ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ, ਮੈਂ ਵੀ ਠੀਕ ਠਾਕ ਹੈਗੀ ਆ। ਅੱਜ ਆਪਾਂ ਬਣਾਉਂਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਕਿ ਟਮਾਟੋ ਜਦੋਂ ਤੁਹਾਡੇ ਕੋਲ ਜ਼ਿਆਦਾ ਇੰਨੇ ਟਮਾਟੋ ਹੋ ਜਾਣ ਤਾਂ ਤੁਹਾਨੂੰ ਸਮਝ ਨਹੀਂ ਆਉਂਦੀ ਆਪਾਂ ਕੀ ਕਰੀਏ ਤੇ ਇਹਨਾਂ ਦਾ ਕੀ ਬਣਾਈਏ। ਇਹ ਹੈਗੇ ਆਪਣੀ ਗਾਰਡਨ ਦੇ ਟਮਾਟੋ, ਸਾਰਿਆਂ ਨੂੰ ਪਤਾ ਜ਼ਿਆਦਾ ਮੈਂ ਵੀਡੀਓ ਪਾਈਆਂ ਵੀ ਹੈ ਤੇ ਇੰਨੇ ਕੁ ਮੈਂ ਲਿੱਤੇ ਟਮਾਟੋ ਤਾਂ ਇਹ ਮੈਂ ਬਣਾ ਕੇ ਦਿਖਾਉਂਦੀ ਹਾਂ ਤੁਹਾਨੂੰ ਇਹਦਾ ਬਣਦਾ ਕੀ ਹੈ ਤੇ ਤੁਸੀਂ ਕਿਵੇਂ ਬਣਾ ਸਕਦੇ। ਇਹ ਹੈਗੀ ਆਪਾਂ ਬਣਾਵਾਂਗੇ, ਬਹੁਤ ਸੌਖੀ ਹੈ ਚਟਨੀ ਬਣਾਉਣੀ। ਇਹ ਮੈਂ ਬਣਾਉਂਗੀ ਚਟਨੀ ਜਿਹੜੀ ਕਿ ਤੁਸੀਂ ਆਪਣੇ ਕਿਸੇ ਵੀ ਚੀਜ਼ ਦੇ ਵਿੱਚ ਲਾ ਕੇ ਖਾ ਸਕਦੇ ਆ ਤੇ ਬਹੁਤ ਟੇਸਟੀ ਹੁੰਦੀ ਹੈ ਤੇ ਤੁਸੀਂ ਬਣ ਵੀ ਬਹੁਤ ਈਜ਼ੀ ਜਾਂਦੀ। ਆਪਾਂ ਬਾਹਲਾ ਇਹਦੇ ਵਿੱਚ ਕੁਛ ਕਰਨਾ ਨਹੀਂ ਹੁੰਦਾ। ਤੇ ਮੈਂ ਪਾਇਆ ਥੋੜ੍ਹਾ ਜਿਹਾ ਓਲੀਵ ਆਇਲ ਪਾ ਲਿਆ, ਤੁਸੀਂ ਘੋ ਘਿਓ ਪਾ ਸਕਦੇ ਹੋ, ਤੇਲ ਪਾ ਦੋ ਤਾਂ ਵਧੀਆ ਰਹਿੰਦਾ ਇਹਦੇ ਵਿੱਚ। ਤੇ ਘਿਓ ਜਿਹਾ ਹੁੰਦਾ ਕਿ ਠੰਡੀ ਹੋ ਜੇ ਤਾਂ ਫਿਰ ਉਹ ਜੰਮ ਜਾਂਦਾ, ਇਸ ਕਰਕੇ ਮੈਨੂੰ ਲੱਗਦਾ ਕਿ ਇਹਦੇ ਵਿੱਚ ਕਿ ਤੁਸੀਂ ਕੋਈ ਵੀ ਤੇਲ ਪਾ ਸਕਦੇ ਹੋ ਜਿਹੜਾ ਵੀ ਤੁਸੀਂ ਆਪਣੇ ਘਰ ਦੇ ਵਿੱਚ ਯੂਜ਼ ਕਰਦੇ ਆ। ਸਪੈਸ਼ਲ ਆਪਾਂ ਨੂੰ ਕੋਈ ਤੇਲ ਵਗੈਰਾ ਦੀ ਕੋਈ ਨਹੀਂ ਲੋੜ ਹੁੰਦੀ। ਤੇ ਟਮਾਟੋ ਆ ਕਿ ਤੁਹਾਨੂੰ ਗਰਮੀਆਂ ਦੇ ਵਿੱਚ ਹੁੰਦੇ ਵੀ ਬਹੁਤ ਜ਼ਿਆਦਾ, ਜਦੋਂ ਘਰ ਦੇ ਹੋਣ ਤਾਂ ਸਪੈਸ਼ਲ, ਤੇ ਫਿਰ ਤੁਹਾਡਾ ਉਹਨੂੰ ਲੱਗਦਾ ਵੀ ਇਹਦਾ ਕੀ ਬਣਾਈਏ ਤੇ ਕੀ ਕਰੀਏ। ਮੈਂ ਹੁਣ ਅੱਜ ਇੱਕ ਚੀਜ਼ ਬਣਾ ਕੇ ਦਿਖਾਉਂਦੀ ਹਾਂ, ਚਟਨੀ ਜਿਹੜੀ ਹੋ ਗਈ ਵਧੀਆ ਕਿ ਸਾਰੇ ਤੁਸੀਂ ਬ੍ਰੈਡ ਤੇ ਰੋਟੀ ਦੇ ਨਾਲ, ਦਾਲ ਸਬਜ਼ੀ ਦੇ ਨਾਲ ਵੀ ਖਾ ਸਕਦੇ ਆ। ਫਿਰ ਕਿਸੇ ਦਿਨ ਟਮਾਟੋ ਸਾਂਭ ਕੇ ਕਿਵੇਂ ਰੱਖਣੇ ਆ, ਜਦੋਂ ਆਪਣੇ ਕੋਲ ਜ਼ਿਆਦਾ ਟਮਾਟਰ ਹੋਣ ਤਾਂ ਆਪਾਂ ਉਹਨਾਂ ਦਾ ਕਿਵੇਂ ਸਾਂਭ ਕੇ ਰੱਖ ਸਕਦੇ, ਉਹ ਵੀ ਕਿਸੇ ਦਿਨ ਤੁਹਾਨੂੰ ਬਣਾ ਕੇ ਦਿਖਾਉਂਗੀ ਮੈਂ। ਤੇ ਅੱਜ ਮੈਂ ਬਣਾਉਣ ਲੱਗੀ ਹਾਂ ਜਿਸ ਚਟਨੀ, ਇਹ ਹੈਗੇ ਟਮਾਟੋ ਜੀ। ਆਪਾਂ ਇਹਨਾਂ ਨੂੰ ਟਮਾਟੋ ਮਾੜਾ ਜਿਹਾ ਪਾਇਆ ਮੈਂ ਉਹ ਤੇਲ ਤੇ ਇਹਨਾਂ ਦੇ ਵਿੱਚ ਦੋ ਦੋ ਪੀਸ ਕਰਕੇ ਰੱਖਤੇ। ਇਹ ਹੈਗੇ ਜੀ ਵੱਡੇ ਟਮਾਟੋ, ਜਿਹੜੇ ਨੋਰਮਲ ਟਮਾਟੋ ਹੁੰਦੇ, ਇੱਕ ਆਪਣੇ ਹੁੰਦੇ ਸੈਲਡ ਟਮਾਟੋ ਹੁੰਦੇ ਜਿਹੜੇ ਛੋਟੇ ਵਾਲੇ ਹੁੰਦੇ ਆ। ਇਹ ਹੈਗੇ ਆ ਵੱਡੇ ਟਮਾਟਰ। ਤੇ ਇਹਦੇ ਨਾਲ ਮੈਂ ਪਾਉਂਗੀ ਛਿੱਲ ਕੇ ਥੋੜ੍ਹਾ ਜਿਹਾ ਪਾਉਂਗੀ ਲਸਣ, ਜਿਹੜਾ ਲਸਣ ਦੀਆਂ ਥੋੜ੍ਹੀਆਂ ਜਿਹੀਆਂ ਮੈਂ ਗੱਠੀਆਂ ਲਿੱਤੀਆਂ ਇਹਦੇ ਵਿੱਚ, ਤੇ ਆਪਾਂ ਇਹ ਲਸਣ ਵੀ ਇਹਦੇ ਵਿੱਚ ਰੱਖਤਾ। ਤੇ ਇਹਨਾਂ ਨੂੰ ਆਪਾਂ ਥੱਲਿਓਂ ਗੈਸ ਔਨ ਕਰਤੀ ਤੇ ਹੁਣ ਇਹਨਾਂ ਨੂੰ ਆਪਾਂ ਕਰਾਂਗੇ ਪੰਜ ਛੇ ਮਿੰਟ ਲਈ ਪਕਾਵਾਂਗੇ। ਇੱਦਾਂ ਸਿੱਧੇ ਰੱਖ ਕੇ ਜਿੱਦਾਂ ਰੱਖਿਆ ਤੁਹਾਨੂੰ ਦਿਖ ਰਿਹਾ, ਇਸ ਤਰ੍ਹਾਂ ਰੱਖ ਕੇ। ਇਹ ਤੋਂ ਬਾਅਦ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਚਿਰ ਹੋਰ ਰਹਿਣ ਦਿਆਂਗੇ। ਰਹਿਣ ਤੋਂ ਬਾਅਦ ਤੇ ਫਿਰ ਆਪਾਂ ਇਹਨਾਂ ਦੇ ਕਰਾਂਗੇ ਪਾਸੇ ਕਰਾਂਗੇ ਚੇਂਜ। ਦੇਖੋ ਕਿੰਨਾ ਸੋਹਣੇ ਲੱਗਦੇ ਆ ਤੇ ਫਰੈਸ਼ ਲੱਗਦੇ ਆ, ਦਿਖਦੇ ਆ, ਕਲਰ ਕਿੰਨਾ ਪਿਆਰਾ ਲੱਗਦਾ। ਤੇ ਲਸਣ ਦੇ ਨਾਲ ਤਾਂ ਤੁਹਾਨੂੰ ਪਤਾ ਫਿਰ ਆਪਣਾ ਟੇਸਟ ਹੋਰ ਵੀ ਵਧੀਆ ਬਣ ਜਾਂਦਾ, ਜਦੋਂ ਇਹੋ ਜਿਹੀ ਗਰਮੀਆਂ ਦੇ ਵਿੱਚ ਹੋਵੇ ਤੇ ਤੁਹਾਨੂੰ ਕੁਛ ਖਾਣ ਨੂੰ ਨਾ ਮਿਲੇ ਨਾ, ਰੋਟੀ ਦੇ ਉੱਤੇ ਲਗਾ ਕੇ ਜਾਂ ਬ੍ਰੈਡ ਦੇ ਉੱਤੇ ਲਗਾ ਕੇ। ਤੇ ਇਹ ਜਿਹੀ ਜਿਹੜੀਆਂ ਚੀਜ਼ਾਂ ਇਹ ਹੈਲਥੀ ਚੀਜ਼ਾਂ ਹੁੰਦੀਆਂ ਆ ਤੇ ਆਪਣੇ ਨਾਲ ਤਾਂ ਆਪਾਂ ਖਾਧਾ ਜਾਂਦਾ, ਟਮਾਟੋ ਵੀ ਖਾਧੇ ਜਾਂਦੇ ਆ ਤੇ ਤੇ ਟੇਸਟ ਵੀ ਫਰਕ ਹੁੰਦਾ, ਕਿਉਂਕਿ ਆਪਾਂ ਇਹਦੇ ਵਿੱਚ ਲਸਣ ਪਾ ਲਿਆ ਤੇ ਲਸਣ ਦੇ ਨਾਲ ਇਹਦਾ ਟੇਸਟ ਹੋਰ ਵੀ ਵਧੀਆ ਹੁੰਦਾ। ਕੋਈ ਸੈਲਡ ਖਾਣਾ ਤੁਸੀਂ ਉਹਦੇ ਵਿੱਚ ਵੀ ਪਾ ਸਕਦੇ ਆ, ਜਾਂ ਤੁਸੀਂ ਕੋਈ ਵੀ ਦਹੀਂ ਦੇ ਵਿੱਚ ਮਿਕਸ ਕਰਕੇ ਖਾ ਸਕਦੇ ਆ ਜੇ ਤੁਹਾਨੂੰ ਖਾਣਾ ਚਾਹੁੰਦੇ। ਤੇ ਇਹਦਾ ਤਰੀਕਾ ਬਣਾਉਣ ਦਾ ਕੀ ਹੈ, ਇਹਦੇ ਵਿੱਚ ਮੈਂ ਤੁਹਾਨੂੰ ਹੌਲੀ ਹੌਲੀ ਕਰਕੇ ਦੱਸਦੀ ਹਾਂ, ਤੁਸੀਂ ਵੀਡੀਓ ਨੂੰ ਸਕਿੱਪ ਨਾ ਕਰਿਓ।
ਤੇ ਸਾਰੀ ਵੀਡੀਓ ਨੂੰ ਦੇਖੋਗੇ ਤਾਂ ਤੁਹਾਨੂੰ ਸਾਰੀਆਂ ਚੀਜ਼ਾਂ ਦਾ ਪਤਾ ਲੱਗੂਗਾ। ਤੇ ਫਿਰ ਮੈਂ ਕਿਸੇ ਦਿਨ ਤੁਹਾਨੂੰ ਟਮਾਟੋ ਦੀ ਪਿਉਰੀ ਬਣਾ ਕੇ ਦਿਖਾਉਂਗੀ, ਜਿਹੜੀ ਪਿਉਰੀ ਕਿ ਜਦੋਂ ਵੀ ਫਰੈਸ਼ ਟਮਾਟੋ ਜ਼ਿਆਦਾ ਆਪਣੇ ਕੋਲੋਂ ਖਰਾਬ ਨਾ ਹੋਣ, ਆਪਾਂ ਉਹਨਾਂ ਨੂੰ ਰੱਖ ਦਈਏ, ਫਰਿੱਜ 'ਚ ਰੱਖ ਛੱਡੀਏ, ਫਿਰ ਆਪਾਂ ਜਦੋਂ ਦਾਲ ਸਬਜ਼ੀ ਬਣਾਉਂਦੇ ਹਾਂ ਆਪਾਂ ਉਹਨਾਂ ਦੇ ਵਿੱਚ ਵੀ ਪਾਇਆ ਪਾ ਲਿਆ ਕਰ ਪਾਏ ਜਾਂਦੇ ਆ ਤੇ ਫਿਰ ਆਪਣੇ ਖਰਾਬ ਹੋਣ ਤੋਂ ਟਮਾਟੋ ਬਚ ਜਾਂਦੇ ਆ। ਤੇ ਆ ਜੇ ਆਪਾਂ ਹੁਣ ਇਹਨਾਂ ਨੂੰ ਪਹਿਲਾਂ ਰੱਖ ਕੇ ਇਹਨਾਂ ਨੂੰ ਪੰਜ ਛੇ ਮਿੰਟ ਆਪਾਂ ਸੇ ਸੇਕ ਲਵਾਇਆ, ਮੀਡੀਅਮ ਗੈਸ 'ਤੇ ਰੱਖੇ ਸੀ ਮੈਂ। ਤੇ ਹੁਣ ਆਪਾਂ ਇਹਦਾ ਕਰਾਂਗੇ ਪਾਸਾ ਦੂਜੇ ਲੋਟ। ਆਪਾਂ ਇਹਨਾਂ ਨੂੰ ਇਹਨਾਂ ਨੂੰ ਕਰ ਕਰਾ ਕੇ ਐਂਡ 'ਤੇ ਇਹਦਾ ਆਪਾਂ ਛਿਲਕ ਚੇਂਜ ਕਰਨਾ, ਛਿਲਕ ਲਾਹੁਣਾ ਤੇ ਥੋੜ੍ਹੇ ਜਿਹੇ ਰੋਸਟ ਕਰਨੇ ਆ ਤੇ ਇਹਦਾ ਜਿਹੜਾ ਛਿਲਕ ਆ ਉਹ ਲਾਹੁਣਾ ਆ। ਨਾਲ ਮੈਂ ਦੂਜੇ ਕੰਮ ਵੀ ਦੂਸਰੀ ਸਾਈਡ 'ਤੇ ਕਰੀ ਜਾਂਦੀ ਹਾਂ, ਸੈਲਡ ਬਣਾ ਰਹੀ ਹਾਂ। ਸੈਲਡ ਮੈਂ ਫਿਰ ਮੈਂ ਉਹਦੀ ਵੀਡੀਓ ਵੀ ਬਣਾ ਰਹੀ ਹਾਂ, ਵਿੱਚ ਵੀਡੀਓ ਦਿਖਾਉਂਗੀ ਤੁਹਾਨੂੰ ਕਿਸੇ ਦਿਨ। ਜਿਸ ਨੋਰਮਲ ਸੈਲਡ ਜਿਹੜਾ ਹੁੰਦਾ, ਆਪਾਂ ਹੈਲਥੀ ਸੈਲਡ ਕਹਿ ਦਈਏ, ਉਹ ਬਣਾ ਰਹੀ ਹਾਂ। ਤੇ ਇਹ ਇੱਕ ਸਾਈਡ 'ਤੇ ਬਣੀ ਜਾਂਦੇ ਹਨ, ਇਹਨਾਂ ਦਾ ਕੋਈ ਆਪਾਂ ਨੂੰ ਇੰਨਾ ਕੰਮ ਨਹੀਂ ਕਰਨਾ ਹੁੰਦਾ, ਈਜ਼ੀ ਆ ਬਹੁਤ ਤੇ ਚਟਨੀ ਹੁੰਦੀ ਵੀ ਬਹੁਤ ਟੇਸਟੀ ਆ। ਬਸ ਆਪਾਂ ਇਹਨਾਂ ਦੇ ਇਹਨਾਂ ਨੂੰ ਸੇਕ ਲਵਾ ਲਿਆ। ਸੇਕ ਲਵਾਉਣ ਤੋਂ ਬਾਅਦ ਹੁਣ ਇਹਨਾਂ ਨੂੰ ਆਪਾਂ ਇਹਦੇ ਛਿਲਕ ਜਿਹੜੇ ਆ ਉਹ ਲਾਹੁਣੇ ਆ। ਤੇ ਸਾਰਿਆਂ ਦੇ ਆਪੋ ਆਪਣੇ ਤਰੀਕੇ ਆ, ਜਾਂ ਥੋੜ੍ਹੇ ਜਿਹਾ ਹੋਰ ਸੇਕ ਲਵਾ ਕੇ ਉੱਪਰੋਂ ਖਿੱਚੇ ਵੀ ਜਾ ਸਕਦੇ ਆ, ਜਿਵੇਂ ਤੁਹਾਡੀ ਮਰਜ਼ੀ। ਆਪਾਂ ਸੇਕ ਲਵਾਉਣ ਤੋਂ ਬਾਅਦ ਆਪਾਂ ਇਹਨਾਂ ਦੇ ਜਿਹੜੇ ਉੱਪਰ ਛਿਲਕ ਹੈਗੇ ਉਹ ਲਾਹ ਦੇਣੇ ਆ। ਤੇ ਧੁੱਪ ਵੀ ਸਾਡੇ ਅੱਜ ਬਹੁਤ ਨਿਕਲੀ ਆ ਬਾਹਰਲੇ ਪਾਸੇ, ਕਿਚਨ 'ਚ ਗਰਮੀ ਇੰਨੀ ਪਈ ਆ ਬਹੁਤ, ਤੇ ਟਮਾਟੋ ਵੀ ਮੇਰੇ ਬਹੁਤ ਸੀਗੇ ਤੇ ਮੈਨੂੰ ਲੱਗਾ ਸੀ ਇਹ ਸਾਰੇ ਖਰਾਬ ਨਾ ਹੋ ਜਾਣ। ਹਜੇ ਮੇਰੇ ਦੋ ਵੱਡੇ ਮੈਂ ਟੱਬ ਜਿਹੇ ਭਰੇ ਪਏ ਆ ਟਮਾਟੋਆਂ ਦੇ, ਤੇ ਹੁਣ ਉਹਨਾਂ ਦਾ ਜਾ ਕੇ ਅੱਜ ਮੈਂ ਸੋਸ ਬਣਾਉਂਗੀ ਦੂਜਾ। ਜਦੋਂ ਪਹਿਲਾਂ ਇੱਧਰੋਂ ਵਿਹਲੀ ਹੋਊਂਗੀ ਤੇ ਫਿਰ ਉਹ ਤੋਂ ਬਾਅਦ ਮੈਂ ਬਣਾਉਣਾ ਉਹਦਾ ਸੋਸ, ਤਾਂ ਕਿ ਉਹ ਵੀ ਸਾਰੇ ਸੋ ਖਰਾਬ ਨਾ ਹੋਣ ਟਮਾਟੋ, ਤੇ ਆਪਣਾ ਫਿਰ ਦਾਲ ਸਬਜ਼ੀ 'ਚ ਪਾਉਣ ਲਈ ਵਧੀਆ ਰਹਿੰਦੇ ਜਦੋਂ ਆਪਾਂ ਸੋਸ ਬਣਾਉਂਦੇ ਹਾਂ। ਹਲੋ ਜੀ, ਦੇਖੋ ਹੁਣ ਆਪਾਂ ਇਹਦੇ ਆਪਾਂ ਛਿਲਕ ਉੱਤੋਂ ਲਾਹ ਤੇ, ਤੇ ਸਕਿਨ ਵੀ ਕਹਿ ਦਿੰਦੇ ਆ ਤੇ ਆਪਾਂ ਛਿਲਕ ਵੀ ਕਹਿ ਦਿੰਦੇ ਹਾਂ। ਤੇ ਲਾਹ ਕੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲਾਲ ਮਿਰਚਾਂ। ਕੋਈ ਵੀ ਤੁਹਾਡੇ ਕੋਲ ਮੋਟੀਆਂ ਵਾਲੀਆਂ ਉਹ ਵੀ ਪਾ ਸਕਦੇ ਆ, ਜਾਂ ਤੁਹਾਡੇ ਕੋਲ ਲਾਲ ਮਿਰਚਾਂ ਪਾਊਡਰ ਹੈਗਾ ਤੁਸੀਂ ਉਹ ਵੀ ਪਾ ਸਕਦੇ ਆ। ਇਹ ਤੁਸੀਂ ਪਾਉਣਾ ਆਪਣੇ ਟੇਸਟ ਦੇ ਅਨੁਸਾਰ, ਤੁਸੀਂ ਕਿੰਨੇ ਕੁ ਟਮਾਟੋ ਦੀ ਬਣਾਉਣੀ ਆ। ਮੈਂ ਥੋੜ੍ਹੀ ਜਿਹੀ ਬਣਾ ਰਹੀ ਹਾਂ, ਤੁਹਾਨੂੰ ਦਿਖਾਉਂਦੀ ਹਾਂ। ਤੇ ਇਹ ਮੈਂ ਥੋੜ੍ਹਾ ਜਿਹਾ ਪਾਇਆ ਇਹਦੇ ਵਿੱਚ ਗਰਮ ਮਸਾਲਾ। ਇਹ ਪਾਉਣ ਲੱਗੀ ਮੈਂ ਇੱਕ ਢੱਕਣ ਜਿੱਦਾਂ ਥੋੜ੍ਹਾ ਜਿਹਾ ਵਿਨੀਗਰ, ਵਾਈਟ ਵਿਨੀਗਰ ਜਿਹਨੂੰ ਆਪਾਂ ਕਹਿੰਦੇ ਹਾਂ, ਸਿਰਕਾ ਵੀ ਕਹਿ ਦਿੰਦੇ ਹਾਂ। ਥੋੜ੍ਹਾ ਜਿਹਾ ਪਾਉਣ ਲੱਗੀ ਹਾਂ ਸਿਰਕਾ। ਲਓ ਜੀ, ਆਪਾਂ ਇਹਦੇ ਵਿੱਚ ਸਿਰਕਾ ਪਾਤਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ ਸਾਰੀਆਂ ਚੀਜ਼ਾਂ ਨੂੰ। ਦੇਖ ਲਓ, ਲੱਗਦਾ ਨਾ ਕਿੰਨੇ ਸਹੀ ਟਮਾਟੋ। ਚੰਗੀ ਤਰ੍ਹਾਂ ਦੇ ਆਪਾਂ ਕਰਾਂਗੇ ਇਹਨਾਂ ਨੂੰ ਮਿਕਸ। ਜਿਹੜੇ ਮੋਟੇ ਮੋਟੇ ਪੀਸ ਉਹਨਾਂ ਨੂੰ ਥੋੜ੍ਹੇ ਥੋੜ੍ਹੇ ਆਪਾਂ ਨੱਪ ਦਿਆਂਗੇ ਤੇ ਕਿ ਇਹ ਚੰਗੀ ਤਰ੍ਹਾਂ ਘੁਲ ਜਾਣ। ਤੇ ਆਪਾਂ ਇਹਦੇ ਵਿੱਚ ਕੋਈ ਵੀ ਉਹ ਗ੍ਰੈਂਡ ਗਰੂੰਡ ਕੁਛ ਨਹੀਂ ਕਰਨਾ, ਬਸ ਇਹ ਕਿਉਂਕਿ ਗੈਸ 'ਤੇ ਰੱਖਿਆ, ਸੋਫਟ ਆਲਰੇਡੀ ਹੋ ਗਿਆ ਤੇ ਇਹਨਾਂ ਨੇ ਇੱਦਾਂ ਕਰਕੇ ਹੀ ਇਹਨਾਂ ਨੇ ਸਾਰੇ ਘੁਲ ਜਾਣਾ ਆਪਸ ਵਿੱਚ।
ਆਹ ਲਓ ਜੀ, ਦੇਖ ਲਓ ਘੁਲ ਗਈ ਨਾ। ਤੇ ਬਾਕੀ ਲਸਣ ਜਿਹੜਾ ਦਿਖਦਾ ਤੇ ਉਹਨੇ ਵੀ ਥੋੜ੍ਹੇ ਜਿਹੇ ਟਾਈਮ ਦੇ ਨਾਲ ਆਪੇ ਹੀ ਸੈੱਟ ਹੋ ਜਾਣਾ ਆ। ਇਹ 'ਚ ਰਸ਼ ਨਹੀਂ ਹੈਗਾ ਤੇ ਟਾਈਮ ਵੀ ਬਹੁਤਾ ਨਹੀਂ ਲੱਗਦਾ। ਹਾਂ, ਮੈਂ ਹੁਣ ਇਹਦੇ ਵਿੱਚ ਪਾਤਾ ਇੱਕ ਕੱਪ ਪਾਣੀ ਦਾ। ਇੱਕ ਕੱਪ ਪਾਣੀ ਦਾ ਪਾ ਕੇ ਹੁਣ ਇਹਨੂੰ ਆਪਾਂ ਪੰਜ ਸੱਤ ਮਿੰਟ ਆਪਾਂ ਇਹਨਾਂ ਨੂੰ ਰਿੰਨਾਂਗੇ ਚੰਗੀ ਤਰ੍ਹਾਂ, ਜਿੰਨਾ ਚਿਰ ਪਾਏ, ਮਤਲਬ ਕਿ ਜਿਹੜਾ ਆਪਾਂ ਕੱਪ ਪਾਣੀ ਦਾ ਪਾਇਆ, ਜਿੰਨਾ ਚਿਰ ਕੱਪ ਪਾਣੀ ਦਾ ਸੁੱਕਦਾ ਨਹੀਂ ਹੈਗਾ ਤੇ ਓਨਾ ਚਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਰਿੰਨਾਂਗੇ। ਉੱਤੋਂ ਲਾ ਦਾਂਗੇ ਢੱਕਣ। ਤੇ ਚਲੋ ਹੁਣ ਆਪਾਂ ਆਪਦਾ ਕੋਈ ਕੰਮ ਕਰ ਲਓ ਜਿੰਨਾ ਚਿਰ ਇਹ ਬਣਦੇ ਆ। ਤੇ ਪਰ ਇਹ ਵੀ ਨਹੀਂ ਹੈਗਾ ਕਿ ਰੱਖ ਕੇ ਭੁੱਲ ਜਾਓ, ਰੱਖ ਕੇ ਭੁੱਲਣਾ ਨਹੀਂ। ਤੇ ਆ ਮੈਂ ਇਹਦੇ ਵਿੱਚ ਪਾਤਾ ਸੋਲਟ, ਕਿਉਂਕਿ ਮੈਂ ਪਹਿਲਾਂ ਪਾਉਣਾ ਸੋਲਟ ਭੁੱਲ ਗਈ ਸੀ, ਬਾਅਦ 'ਚ ਯਾਦ ਆਇਆ ਕਿ ਸੋਲਟ ਨਹੀਂ ਪਾਇਆ। ਤੇ ਆਪਾਂ ਇਹ ਵੀ ਕਦੇ ਕਦੇ ਹੋ ਜਾਂਦਾ। ਤੇ ਤੁਸੀਂ ਸੋਲਟ ਜਦੋਂ ਮਿਰਚਾਂ ਪਾਈਆਂ ਉਹਨਾਂ ਨਾਲ ਵੀ ਪਾ ਸਕਦੇ ਆ, ਬਾਅਦ 'ਚ ਵੀ ਪਾ ਸਕਦੇ, ਤੁਹਾਡੀ ਮਰਜ਼ੀ ਆ। ਸੋਲਟ ਜਿਹੜਾ ਪਾਉਣਾ ਆ, ਨੂਣ ਪਾਉਣਾ ਹੈ, ਉਹ ਆਪਣੀ ਮਰਜ਼ੀ ਦੇ ਹਿਸਾਬ ਨਾਲ ਪਾਉਣਾ, ਕਿੰਨੀ ਕੁ ਤੁਸੀਂ ਚਟਨੀ ਬਣਾ ਰਹੇ ਹੋ ਉਸ ਹਿਸਾਬ ਨਾਲ। ਆਹ ਦੇਖੋ ਜੀ, ਸੁੱਕ ਕੇ ਪਾਣੀ ਕਿੰਨਾ ਹੋ ਗਿਆ। ਮੈਂ ਇਹਨੂੰ ਰੱਖਿਆ ਸੀਗਾ ਸੱਤ ਕੁ ਮਿੰਟ, ਇਹਨੂੰ ਢੱਕਣ ਲਾ ਕੇ ਰਿੰਨ੍ਹਿਆ ਸੀਗਾ। ਪਾਣੀ ਬਿਲਕੁਲ ਦੇਖ ਲਓ ਇਹਦਾ ਸੁੱਕ ਚੁੱਕਿਆ ਆ। ਤੇ ਬਸ ਹੁਣ ਮਾੜਾ ਜਿਹਾ ਹੋਰ ਸੁੱਕ ਜੂਗਾ ਦਸ ਮਿੰਟ, ਫਿਰ ਆਪਣੀ ਚਟਨੀ ਬਣ ਕੇ ਤਿਆਰ ਹੋ ਜਾਣੀ ਆ। ਚਟਨੀ ਦੇ ਨਾਲ ਨਾਲ ਦੇਖੋ, ਜੇ ਤੁਸੀਂ ਇਹਨੂੰ ਇਹੋ ਜਿਹੇ ਤਰੀਕੇ ਨਾਲ ਆਪਾਂ ਵਧੀਆ ਬਣਾਉਂਦੇ ਹਾਂ ਤੇ ਕਿੰਨੇ ਵਧੀਆ ਲੱਗਦਾ। ਜੇ ਅਸੀਂ ਹੋਰ ਚੀਜ਼ਾਂ ਖਾਂਦੇ ਹਾਂ ਇੱਥੇ, ਤੇ ਬੈਟਰ ਹੈ ਕਿ ਆਪਾਂ ਆਪਣੀ ਘਰ ਦੀਆਂ ਚੀਜ਼ਾਂ 'ਤੇ ਬਣਾਈਏ ਚੀਜ਼ਾਂ। ਨਾਲੇ ਤਾਂ ਆਪਾਂ ਸਿੱਖਦੇ ਹਾਂ, ਨਾਲੇ ਆਪਾਂ ਹੈਲਥੀ ਖਾਣਾ ਖਾਂਦੇ ਹਾਂ। ਇਹਦੇ ਵਿੱਚ ਬਹੁਤ ਜ਼ਿਆਦਾ ਬੈਨੀਫਿਟ ਹੁੰਦੇ ਆ। ਤੇ ਇਹ ਚੀਜ਼ਾਂ ਜੇ ਅਸੀਂ ਆਪਾਂ ਘਰੇ ਬਣਾਈਏ ਖੁਦ, ਚਲੋ ਜੇ ਤੁਸੀਂ, ਮੈਂ ਇਹ ਨਹੀਂ ਕਹਿੰਦੀ ਕਿ ਤੁਸੀਂ ਵੀਡੀਓ ਬਣਾਉਂਦੇ ਜਾਂ ਨਹੀਂ ਵੀ ਵੀਡੀਓ ਵੀ ਬਣਾਉਂਦੇ, ਤੁਸੀਂ ਆਪਣੇ ਘਰ ਖੁਦ ਵੀ ਟਰਾਈ ਕਰਿਆ ਕਰੋ ਕੋਈ ਨਾ ਕੋਈ ਚੀਜ਼ ਇੱਦਾਂ ਦੀ ਲਰਨ ਕਰਨ ਦੀ, ਸਿੱਖਣ ਦੀ, ਸਿੱਖ ਕੇ ਕੋਈ ਨਾ ਕੋਈ ਬਣਾ ਕੇ ਦੇਖਿਆ ਕਰੋ। ਕਈ ਵਾਰ ਤੁਹਾਡੇ ਇੰਨਾ ਦੀ ਚੀਜ਼ ਪਸੰਦ ਆਉਂਦੀ ਆ, ਬੱਚਿਆਂ ਦੇ ਪਸੰਦ ਆ ਜਾਂਦੀ ਆ, ਕਿ ਰੈਗੂਲਰ ਤੁਹਾਡੇ ਘਰ 'ਚ ਬਣਨ ਲੱਗ ਜਾਂਦੀ ਆ। ਚਲੋ ਜੀ, ਮੈਂ ਇਹ ਲਿੱਤਾ ਹੈਗਾ ਭਾਂਡਾ ਡੂੰਘਾ, ਇਹਦੇ ਵਿੱਚ ਆਪਾਂ ਪਾਵਾਂਗੇ ਚਟਨੀ। ਜੇ ਤੁਹਾਡਾ ਭਾਂਡਾ ਕੋਈ ਵੀ ਆ ਗਿੱਲਾ ਆ ਤਾਂ ਉਹਨੂੰ ਜ਼ਰੂਰ ਸੁੱਕਾ ਕਰਕੇ ਫਿਰ ਪਾਉਣਾ ਆ। ਜੇ ਗਿੱਲਾ ਕਰਕੇ ਪਾਵਾਂਗੇ ਤੁਹਾਨੂੰ ਫਿਰ ਆਪਾਂ ਨੂੰ ਪਤਾ ਕਿ ਇਹ ਸਾਰਾ ਕੋਈ ਵੀ ਉਹ ਚੀਜ਼ ਹੋਵੇ ਖਰਾਬ ਹੋ ਜਾਂਦੀ ਆ। ਦੇਖੋ ਕਿੰਨੀ ਸੋਹਣੀ ਬਣੀ ਹੈ, ਕਲਰ ਦੇਖ ਲਓ ਕਿੰਨਾ ਸੋਹਣਾ ਆ ਗਿਆ ਉਹਦਾ। ਤੇ ਬਣ ਕੇ ਦੇਖ ਲਓ ਥੋੜ੍ਹੀ ਜਿਹੀ ਬਣ ਗਈ ਆ, ਬਣ ਰਿੱਝ ਰਿੱਝ ਕੇ, ਨਾਲ ਇੰਨਾ ਆਪਾਂ ਪਾਣੀ ਵਗੈਰਾ ਪਾਇਆ। ਦੇਖੋ ਬਹੁਤ ਲੁੱਕ ਬੜੀ ਟੇਸਟੀ ਲੱਗਦੀ ਆ। ਤੇ ਤੁਸੀਂ ਇਹਦੇ ਵਿੱਚ ਧਨੀਆ ਪਾ ਸਕਦੇ ਆ ਜੇ ਤੁਹਾਡੇ ਕੋਲੇ ਧਨੀਆ ਹੈਗਾ। ਮੇਰੇ ਕੋਲ ਧਨੀਆ ਹੈ ਨਹੀਂ ਸੀਗਾ, ਇਸ ਕਰਕੇ ਫਰੈਸ਼ ਧਨੀਆ ਫਰੀਜ਼ਰ ਵਾਲਾ ਮੈਂ ਇਹ 'ਚ ਪਾ ਨਹੀਂ ਸਕਦੀ ਕਿਉਂਕਿ ਉਹਦੇ ਵਿੱਚ ਪਾਣੀ ਹੁੰਦਾ। ਤੇ ਜੇ ਤੁਹਾਡੇ ਕੋਲ ਫਰੈਸ਼ ਧਨੀਆ, ਤੁਸੀਂ ਇਹਦੇ ਵਿੱਚ ਫਰੈਸ਼ ਧਨੀਆ ਪਾ ਕੇ ਰੱਖ ਸਕਦੇ ਆ। ਇਹਨੂੰ ਦੇਖੋ ਜੀ ਠੰਡੀ ਕਰਕੇ ਹੁਣ ਆਪਾਂ ਇਹਨੂੰ ਰੱਖਾਂਗੇ ਠੰਡੀ ਹੋਣੀ, ਤੇ ਠੰਡੀ ਹੋਣ ਤੋਂ ਬਾਅਦ ਤੇ ਤੁਸੀਂ ਇਹਨੂੰ ਫਰਿੱਜ 'ਚ ਰੱਖ ਸਕਦੇ ਆ ਤਿੰਨ ਵੀਕਾਂ ਲਈ। ਅੱਜ ਦਾ ਬਲੌਗ ਇੱਥੇ।